ਜ਼ਿਲ੍ਹਾ ਤਰਨਤਾਰਨ ਵਿੱਚ ਲਗਾਤਾਰ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਅੱਜ ਪਿੰਡ ਗੁਲਾਲੀਪੁਰ ਦੇ ਵਿੱਚ ਇੱਕ ਹੋਰ ਨੌਜਵਾਨ ਦਾ ਗੋਲੀ ਲੱਗਣ ਨਾਲ ਹੋਇਆ ਕਤਲ। ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਅ, ਸਰ, ਅ, ਅੱਜ ਇੱਥੇ ਸਪੌਟ ਤੇ ਆਏ ਜੋ ਪਿੰਡ ਗੁਲਾਲੀਪੁਰ, ਕੀ ਘਟਨਾ ਵਾਪਰੀ? ਕੋਈ ਕਤਲ ਦੀ ਘਟਨਾ ਸਾਹਮਣੇ ਆ ਰਹੀ ਹੈ।
ਦੇਖੋ, ਜਿਹੜਾ ਸਾਨੂੰ ਢਾਈ ਕੁ ਵਜੇ ਇੰਟੀਮੇਸ਼ਨ ਆਈ ਹੈ ਕਿ ਕੋਈ ਅਨਨੋਨ ਪਰਸਨ ਆ ਕੇ ਜਿਹੜੇ ਤੇ ਇੱਕ ਇੱਥੇ ਇੱਕ ਪਹਿਲਾਂ ਉਹ ਵੀ ਤਿੰਨ ਸੌ ਦੋ ਚਾਰ ਸੌ ਵਾਂਟਡ ਸੀ, ਉਹ ਬਣਿਆ ਸੀ, ਬਟ ਅਜੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਕਿ ਇਸ ਮੁੰਡੇ ਦੀ ਡੈਥ ਹੋਈ ਹੈ।
ਹੂੰ ਜੀ।
ਫਰਦਰ ਇਹ ਹੈ ਕਿ ਅਸੀਂ ਮੌਕਾ ਵੇਖ ਕਰ ਲਿਆ, then ਇਸ ਤੋਂ ਬਾਅਦ ਅਸੀਂ ਹੁਣ ਸੀਸੀਟੀਵੀ ਚੈੱਕ ਕਰਾਂਗੇ ਕਿ ਕਿਹੜੇ ਬੰਦੇ ਆਏ ਆ। ਹਾਂ, ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਨੂੰਨੀ ਕਾਰਵਾਈ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਕਿਹਾ ਜਾ
ਇਹ ਕਰੀਬ ਢਾਈ ਕੁ ਵਜੇ ਦੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਇਹ ਦੇਖੋ, ਜੇ ਸਾਰੀ ਚੀਜ਼ ਨੂੰ ਕਲੈਰੀਫਾਈ ਕਰਕੇ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਬਣਦਾ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊ।
ਉਹ ਪ- ਪਰਿਵਾਰ ਨੇ ਕੋਈ ਬਿਆਨ ਦਰਜ ਕਰਵਾਇਆ ਕਿਸੇ ਦੇ ਬਰਖਲਾਫ਼?
ਨਹੀਂ, ਹੁਣ ਤੇ ਐਫ I R, ਹਾਂ ਬਿਲਕੁਲ, ਉਹਨਾਂ ਦੇ ਸਟੇਟਮੈਂਟ ਲੈ ਕੇ ਐਫ ਆਈ ਆਰ ਦਰਜ ਕਰ ਲੈਂਦੇ।
ਇੱਕ ਸਰ ਜਿਹੜਾ ਅਗਵਾ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਕੀਤਾ ਵੀ।
ਦੇਖੋ, ਇਹ ਚੀਜ਼ ਨੂੰ ਅਜੇ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਗੱਲ ਕੀ ਹੈ। ਦੇਖੋ ਦੇਖੋ ਸੀਸੀਟੀਵੀ ਕੈਮਰੇ ਦੇ ਵਿੱਚ ਸਾਨੂੰ ਸਾਰੀ ਗੱਲ ਕਲੀਅਰ ਹੋ ਜਾਊਗੀ। ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਬਾਅਦ ਵਿੱਚ ਬਰੀਫ ਕੀਤਾ ਜਾਊਗਾ।
ਠੀਕ।